ਲਓ ਜੀ, ਅੱਜ ਅਸੀਂ ਪਹੁੰਚੇ ਹਾਂ ਪਿੰਡ ਮੂਨਕਾਂ, ਥਾਣਾ ਗੜ੍ਹਦੀਵਾਲਾ, ਤਹਿਸੀਲ ਦਸੂਹਾ, ਜ਼ਿਲ੍ਹਾ Husiarpur। ਪੱਤਰਕਾਰ ਮਨਿੰਦਰ ਸ਼ਰਮਾ। ਪਿੰਡ ਮੂਨਕਾਂ ਦੇ ਨੌਜਵਾਨ ਸਾਥੀ ਜਿਹੜੇ ਹੈਗੇ ਆ ਅੰਕੁਸ਼ ਕੁਮਾਰ, ਜਿਨ੍ਹਾਂ ਦੇ ਪਿਛਲੇ ਦਿਨੀਂ ਕੋਈ ਲੱਕੜੀ ਦਾ ਇਹ ਕੰਮ ਕਰਦੇ ਆ, ਠੇਕੇਦਾਰੀ ਦਾ ਕਰਦੇ ਆ। ਸਰਦਾਰ ਗੁਰਨਾਮ ਸਿੰਘ ਹੁਣਾਂ ਤੋਂ ਇਹਨਾਂ ਨੇ ਉਹ ਲੱਕੜ ਲਈ ਸੀ ਮੁੱਲ ਤੇ ਭਦੇਰਾਂ ਪਿੰਡ ਦੇ ਵਿੱਚ ਲਈ ਸੀ, ਤੇ ਭਦੇਰਾਂ ਪਿੰਡ ਦੇ ਕੋਈ ਸ਼ਰਾਰਤੀ ਅਨਸਰਾਂ ਨੇ ਰਾਤ ਨੂੰ ਇਸ ਬੱਚੇ ਨੂੰ ਘੇਰ ਕੇ ਟਰੈਕਟਰ ਤੋਂ ਲਾਹ ਕੇ ਆਪਣੀ ਰਫਲ ਦੇ ਬੱਟਾਂ ਦੇ ਨਾਲ ਕੁੱਟਿਆ ਮਾਰਿਆ, ਨਾਲੇ ਫਾਇਰ ਕੱਢੇ, ਨਾਲੇ ਟਰੈਕਟਰ ਖੋਹ ਕੇ ਲੈ ਗਏ। ਔਰ ਜਿਹੜੀ ਕੋਈ ਗੱਲਬਾਤ ਹੈਗੀ ਆ, ਉਹ ਇਸ ਮੁੰਡੇ ਦੇ ਜ਼ੁਬਾਨੀ ਹੁਣ ਤੁਹਾਨੂੰ ਬਿਆਨ ਕੀਤੀ ਜਾਊਗੀ। ਹਾਂਜੀ, ਕੀ ਨਾਮ ਭਾਜੀ ਤੁਹਾਡਾ ਜੀ?
ਅੰਕੁਸ਼ ਕੁਮਾਰ ਜੀ।
ਅੰਕੁਸ਼ ਕੁਮਾਰ ਜੀ, ਕੀ ਵਾਰਦਾਤ ਹੋਈ ਤੁਹਾਡੇ ਨਾਲ, ਦੱਸੋ ਜਰਾ ਕੁ ਸਾਨੂੰ।
ਵਾਰਦਾਤ ਮੇਰੇ ਨਾਲ ਮੱਘਰ ਸਿੰਘ ਨੇ ਕੀਤੀ ਜੀ ਰਾਤ ਨੂੰ।
ਜਰਾ ਉੱਚੀ ਬੋਲੋ।
ਮੱਘਰ ਸਿੰਘ ਨੇ ਜੀ।
ਅੱਛਾ, ਮੱਘਰ ਸਿੰਘ ਕੌਣ ਆ ਜੀ?
ਮੱਘਰ ਸਿੰਘ ਉੱਥੋਂ ਦਾ ਹੀ ਕੋਈ ਬੰਦਾ ਜੀ।
ਇਹ ਕਾਹਦਾ ਮਾਲ ਜੀ?
ਇਹ ਸਫੇਦੇ ਦਾ ਜੀ।
ਅੱਛਾ, ਤੁਸੀਂ ਠੇਕੇਦਾਰੀ ਕਰਦੇ ਆ?
ਹਾਂਜੀ, ਠੇਕੇਦਾਰੀ।
ਅੱਛਾ, ਲੱਕੜ ਦੀ ਠੇਕੇਦਾਰੀ ਕਰਦੇ ਆ।
ਹਾਂਜੀ।
ਸਫੈਦੇ ਵੱਢਦੇ, ਕਿਹਤੋਂ ਲਏ ਸਫੈਦੇ?
ਸਫੇਦੇ ਲਏ ਸੀਗੇ ਜੀ ਆਪਾਂ
ਗੁਰਨਾਮ ਸਿੰਘ ਹੁਣਾਂ ਤੋਂ?
ਹਾਂਜੀ, ਗੁਰਨਾਮ ਸਿੰਘ ਹੁਣਾਂ ਤੋਂ ਜੀ।
ਕਿਹੜੇ ਪਿੰਡੋਂ?
ਭਦੇਰ ਤੋਂ ਜੀ।
ਭਦੇਰਾਂ ਤੋਂ।
ਹਾਂਜੀ।
ਤੇ ਇਹ ਜਿਹੜਾ ਮੱਘਰ ਸਿੰਘ ਆ, ਜਿਹਨੇ ਤੁਹਾਡੇ ਨਾਲ ਮੌਕਾ ਵਾਰਦਾਤ ਹੱਥੀਂ ਪਿਆ ਤੁਹਾਡੇ ਨਾਲ, ਤੇ ਤੁਸੀਂ ਦੱਸਦੇ ਆ ਵੀ ਰਫਲ ਨਾਲ ਇਹਨੇ ਫਾਇਰ ਵੀ ਕੱਢੇ ਆ, ਟਰੈਕਟਰ ਖੋਹ ਕੇ ਲੈ ਗਿਆ, ਇਹ ਕਿੱਥੇ ਦਾ ਬੰਦਾ?
ਇਹ ਭਦੇਰ ਦਾ ਹੀ ਹੈ ਜੀ।
ਭਦੇਰਾਂ ਦਾ। ਇਹਨੂੰ ਕੀ ਸੀਗਾ ਤੁਹਾਡੇ ਨਾਲ, ਕੀ ਇਹਦੇ ਨਾਲ ਤੁਹਾਡੀ ਲਾਗ ਡਾਟ ਸੀ ਜਿਹੜਾ ਤੁਹਾਡੇ ਨਾਲ?
ਇਹਦੇ ਨਾਲ ਕੋਈ ਲਾਗ ਡਾਟ ਨਹੀਂ ਸੀ।
ਅੱਛਾ ਜੀ।
ਤੇ ਇਹ ਫਿਰ ਤੁਹਾਨੂੰ ਪਿਆ ਕਾਹਤੇ?
ਇਹ ਉੱਥੇ ਰਫਲ ਲੈ ਕੇ ਆਇਆ ਜੀ, ਦਾਰੂ ਪੀਤੀ ਸੀਗੀ ਇਹਨੇ ਜੀ।
ਅੱਛਾ ਜੀ।
ਆਪਣੇ ਮੁੰਡਿਆਂ ਨਾਲ ਆ ਕੇ ਇਹਨੇ ਰਫਲ ਤਾਲਤੀ, ਕਹਿੰਦਾ ਮੈਂ ਗੋਲੀ ਮਾਰ ਦੇਣੀ ਹੈ ਜੀ।
ਅੱਛਾ ਜੀ।
ਪਹਿਲਾਂ ਉੱਥੇ ਆਇਆ, ਇਹਨੇ ਗਾਲ ਕੱਢੀ ਜੀ।
ਅੱਛਾ ਜੀ।
ਗਾਲ ਕੱਢੀ ਇਹਨੇ ਤੇ ਗਾਲ ਕੱਢ ਕੇ ਜੀ ਇਹਦੇ ਨਾਲ ਉੱਥੇ ਗੱਲਬਾਤ ਹੋਈ ਜੀ।
ਅੱਛਾ ਜੀ।
ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ ਤਾਂ ਇਹ ਉੱਥੋਂ ਫਿਰ ਵਾਪਸ ਚਲ ਗਿਆ ਜੀ।
ਇਹ ਤਿੰਨ ਜਾਣੇ ਸੀ?
ਇਹ ਆਏ ਜੀ ਦੋ ਜਾਣੇ ਪਹਿਲਾਂ ਜੀ।
ਅੱਛਾ ਜੀ।
ਮੱਕਰ ਤੇ ਮੱਕਰ ਦਾ ਮੁੰਡਾ ਆਇਆ ਜੀ ਉੱਥੇ।
ਅੱਛਾ, ਕਿਹੜਾ ਮੁੰਡਾ ਆਇਆ?
ਇਹ ਵਿਕਾਸ।
ਵਿਕਾਸ?
ਹਾਂਜੀ।
ਅੱਛਾ, ਤੇ ਫਿਰ ਦੂਆ ਮੁੰਡਾ ਉਹਦਾ ਕਿਸ ਲਈ ਆਇਆ?
ਉਹ ਇਹ ਬਾਅਦ ਚੋਂ ਇਹਨਾਂ ਨੇ ਮੈਨੂੰ ਆ ਕੇ ਰੋਡ ਤੇ ਘੇਰਿਆ ਜੀ।
ਅੱਛਾ, ਰੋਡ ਤੇ ਘੇਰਿਆ।
ਹਾਂਜੀ।
ਤਿੰਨ ਜਾਣੇ ਹੋਏ। ਤੁਸੀਂ ਕਿੰਨੇ ਜਾਣੇ ਸੀਗੇ?
ਮੈਂ ਇਕੱਲਾ ਹੀ ਸੀਗਾ ਜੀ।
ਤੁਸੀਂ ਇਕੱਲੇ ਹੀ ਸੀਗੇ। ਫਿਰ ਇਹ ਤੁਹਾਡੇ ਨਾਲ ਹੱਥੀ ਪਾਈ ਹੋਏ ਆ?
ਹੱਥੀ ਇਹਨਾਂ ਨੇ ਕੁੱਟ ਮਾਰ ਕੇ ਕਰਨ ਲੱਗ ਪਏ ਜੀ ਟਰੈਕਟਰ ਤੋਂ ਲਾ ਕੇ ਮੇਰੇ।
ਤੁਸੀਂ ਪੁੱਛਿਆ ਨਹੀਂ ਵੀ ਤੁਸੀਂ ਮੇਰੇ ਨਾਲ ਕਾਹਤੇ ਕੁੱਟਮਾਰ ਕਰਦੇ ਆ?
ਇਹਨਾਂ ਨੇ ਕੋਈ ਗੱਲਬਾਤ ਨਹੀਂ ਜੀ ਉੱਥੇ ਕੀਤੀ।
ਇਹ ਕਾਰਨ ਕੀ ਹੈ ਜਿਹੜਾ ਇਹ ਮਤਲਬ ਅੱਗੇ ਵੀ ਅਸੀਂ ਸੁਣਿਆ ਵੀ ਲੋਕਾਂ ਨੂੰ ਪੈਂਦੇ ਆ, ਲੋਕਾਂ ਤੋਂ ਪੈਸੇ ਖੋਹਦੇ, ਕੀ ਚੱਕਰ ਆ?
ਇਹ ਉਹ ਜਿਹੜੇ ਉੱਧਰ ਲੱਕੜ ਲੁੱਕੜ ਵੱਢਦੇ ਜੀ, ਉਹਨਾਂ ਨੂੰ ਤੰਗ ਕਰਦੇ ਆ ਜੀ ਉਸ ਏਰੀਏ।
ਕਾਹਤੋਂ?
ਪੈਸੇ ਲੈਂਦੇ ਆ ਜੀ।
ਅੱਛਾ।
ਹਾਂਜੀ।
ਇਹ ਮਤਲਬ ਲੁੱਟਾਂ ਖੋਹਾਂ ਕਰਦੇ ਆ?
ਹਾਂਜੀ।
ਠੀਕ ਆ, ਤੇ ਫਿਰ ਜਿੱਲੇ ਤੁਹਾਡੇ ਨਾਲ ਕੁੱਟਮਾਰ ਹੋ ਕੇ ਫਿਰ ਚਲ ਗਏ?
ਹਾਂਜੀ।
ਤੇ ਟਰੈਕਟਰ ਵੀ ਤੁਹਾਡਾ ਲੈ ਗਏ?
ਟਰੈਕਟਰ ਵੀ ਲੈ ਗਏ ਜੀ।
ਅੱਛਾ।
ਤੇ ਮੋਬਾਈਲ ਲੈ ਗਏ ਜੀ, 65,000 ਰੁਪਈਆ ਇਹਦੇ ਮੁੰਡੇ ਜੇਬ ਚੋਂ ਕੱਢ ਕੇ ਲੈ ਗਏ ਜੀ, ਨਾਲੇ ਵੀਗੋ ਦਾ ਮੋਬਾਈਲ ਜੀ।
ਤੁਹਾਡੀ ਜੇਬ ਚੋਂ 65,000 ਰੁਪਈਆ ਤੇ ਵੀਵੋ ਦਾ ਮੋਬਾਈਲ ਲੈ ਗਏ?
ਹਾਂਜੀ।
ਤੇ ਫਿਰ ਤੁਸੀਂ ਇੱਥੇ ਘਰ ਕਿੱਦਾਂ ਪਹੁੰਚੇ ਆਪਣੇ?
ਘਰ ਮੈਨੂੰ ਮੁੰਡੇ ਲੈ ਕੇ ਆਏ ਜੀ।
ਫੋਨ ਕੀਤਾ ਤੁਸੀਂ ਕਿਸੇ ਨੂੰ?
ਹਾਂਜੀ, ਉੱਥੇ ਮੁੰਡੇ ਆ ਗਏ ਤਾਂ ਫਿਰ ਇਹ ਲੁੱਟ ਖੋਹ ਕਰਕੇ ਜਿਹੜਾ ਦੌੜ ਗਏ ਜੀ, ਮੁੰਡੇ ਮੈਨੂੰ ਲੈ ਕੇ ਆਏ ਜੀ।
ਅੱਛਾ, ਮੁੰਡੇ ਤੁਹਾਨੂੰ ਲੈ ਕੇ ਆਏ। ਫਿਰ ਤੁਸੀਂ ਫਿਰ MLR ਕਟਾਈ ਇਹਦੀ ਜਾ ਕੇ ਭੁੰਗੇ?
ਹਾਂਜੀ, ਭੁੰਗੇ ਗਏ ਜੀ, ਭੁੰਗੇ ਵਾਲਿਆਂ ਨੇ Husiarpur ਰੈਫਰ ਕਰਤਾ ਸੀਗਾ ਜੀ, ਉਹਦਾ ਡਾਕਟਰ ਨਹੀਂ ਸੀਗਾ ਉੱਥੇ।
ਅੱਛਾ। ਅੱਛਾ, ਹੁਸ਼ਿਆਰਪੁਰ ਗਏ।
ਹਾਂਜੀ।
ਹੁਸ਼ਿਆਰਪੁਰ ਕਿੰਨੇ ਦਿਨ ਰਹੇ ਫਿਰ ਤੁਸੀਂ?
ਹੁਸ਼ਿਆਰਪੁਰ 5-6 ਦਿਨ ਰਹੇ ਜੀ।
ਅੱਛਾ, ਤੇ ਜਿਹੜਾ ਪੁਲਿਸ ਵਾਲੇ ਆ ਉਹਨਾਂ ਨੇ ਤੁਹਾਡੇ ਬਿਆਨ ਲਏ ਫਿਰ ਉੱਥੇ ਆ ਕੇ?
ਉੱਥੇ ਬਿਆਨ ਲੈਣ ਆਏ ਸੀਗੇ ਜੀ।
ਅੱਛਾ ਜੀ।
ਲਿਖ ਕੇ।
ਕੀ ਕਹਿੰਦੇ ਉਹ?
ਉਹ ਕਹਿੰਦੇ ਜੀ ਆਪਾਂ ਤੁਸੀਂ ਥਾਣੇ ਆ ਜਿਓ, ਆਪਾਂ ਤੁਹਾਡੇ ਕੱਚੇ ਬਿਆਨ ਲੈ ਚੱਲੇ ਆ, ਪੱਕੇ ਬਿਆਨ ਉੱਥੇ ਲਵਾਂਗੇ।
ਇਹ ਵਾਰਦਾਤ ਕਿੰਨੀ ਤਰੀਕ ਦੀ ਆ?
30 ਤਰੀਕ ਰਾਤ ਦੀ ਜੀ।
ਅੱਜ ਹੋ ਗਈ ਆ 7 ਤਰੀਕ।
ਹਾਂਜੀ।
ਤੇ ਇਹ ਲਗਭਗ ਜੀ 8-9 ਦਿਨ ਹੋ ਗਏ ਆ।
ਹਾਂਜੀ।
ਤੇ ਕੀ ਪੁਲਿਸ ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ ਅੱਜ ਤੱਕ?
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਮੈਨੂੰ ਕਹਿੰਦੇ ਬਿਆਨ ਜੀ ਆਪਣੇ ਲਿਖ ਕੇ ਦੇ ਜਾ ਜੀ। ਮੈਂ ਉਹਨਾਂ ਨੂੰ ਸਾਈਨ ਕਰਕੇ ਬਿਆਨ ਵੀ ਲਿਖ ਕੇ ਦਿੱਤੇ ਆ ਜੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਅੱਛਾ ਜੀ।
ਹਾਂਜੀ।
ਤੁਸੀਂ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ ਕੀ ਮੰਗ ਕਰਦੇ ਆ?
ਮੇਰੀ ਕਾਰਵਾਈ ਕੀਤੀ ਜਾਵੇ ਜੀ।
ਓਕੇ ਜੀ, ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ।
ਉਹਨਾਂ ਨੂੰ ਫੜਿਆ ਜਾਵੇ।
ਠੀਕ ਆ ਜੀ, ਮਿਹਰਬਾਨੀ। ਹਾਂਜੀ ਮਾਤਾ ਜੀ, ਜਿਹੜੀ ਵਾਰਦਾਤ ਤੁਹਾਡੇ ਬੇਟੇ ਨਾਲ ਹੋਈ ਆ, ਰਾਤ ਨੂੰ ਲੁੱਟ ਖੋਹ ਹੋਈ ਆ ਜਾਂ ਉਹਨੂੰ ਮਾਰਿਆ ਕੁੱਟਿਆ, ਉਹਦੇ ਸਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਮੈਂ ਤੇ ਇਹੀ ਕਵਾਂਗੀ ਜੀ, ਮੇਰੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ। ਜਿੰਨੇ ਅਸੀਂ ਚੌਂਕੀ ਵਿੱਚ ਜਾਂਦੇ ਆ, ਸਾਡੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ। ਮੈਂ ਬਿਆਨ ਦੇਣ ਗਈ ਆ, ਉਹਨਾਂ ਨੇ ਮੇਰੇ ਨਾਲ ਗਏ ਦੀ ਨਾਲ ਬਦਸਲੂਕੀ ਕੀਤੀ ਹੈ। ਬਦਸਲੂਕੀ ਕਰਕੇ ਮੇਰੇ ਨਾਲ ਉਹਨਾਂ ਨੇ ਇਨਸਾਫ ਦਾ ਅਸੀਂ ਗੁਹਾਰ ਲਾਉਣ ਜਾਂਦੇ ਹਾਂ ਆਪਣੇ ਬੱਚੇ ਦੀ। ਇੱਕ ਸਾਡੇ ਬੱਚੇ ਨਾਲ ਮਾਰਕੁੱਟ ਜ਼ਿਆਦਾ ਹੋਈ ਹੈ। ਮਾਰਕੁੱਟ ਦੇ ਇਲਾਵਾ ਵੀ ਉਹਨਾਂ ਤੇ ਉਹਨਾਂ ਦੀ ਸੁਣਵਾਈ ਹੋ ਰਹੀ ਹੈ, ਸਾਡੀ ਸੁਣਵਾਈ ਕਿਉਂ ਨਹੀਂ ਹੋ ਰਹੀ ਇਸ ਕੇਸ ਦੇ ਵਿੱਚ?
ਨਹੀਂ, ਉਹ ਚੌਂਕੀ ਵਾਲੇ ਤਾਂ ਉਹਨਾਂ ਨੇ ਤੁਹਾਨੂੰ ਕੱਲ੍ਹ ਹੀ ਮਾੜਾ ਚੰਗਾ ਕਹਿਣਾ ਹੈਗਾ?
ਉਹਨਾਂ ਨੇ ਅਸੀਂ ਜਾਂਦੇ ਹਾਂ ਉੱਥੇ, ਅਸੀਂ ਬਿਆਨ ਲੈ ਕੇ ਗਏ ਹਾਂ ਬੱਚੇ ਦੇ। ਇਹਨਾਂ ਨੇ ਸਾਡੇ ਕੋਲੋਂ ਬਿਆਨ ਮੰਗੇ ਆ ਵੀ ਤੁਸੀਂ ਬਿਆਨ ਦੇ ਜਾਓ। ਅਸੀਂ ਬਿਆਨ ਲੈ ਕੇ ਗਏ ਹਾਂ। ਜਾਂਦੇ ਹੋਏ ਸਾਡੇ ਨਾਲ ਇਹਨਾਂ ਨੇ, ਜਾਂਦੇ ਅਸੀਂ ਉੱਥੇ ਬੈਠੇ ਹਾਂ, ਬਿਆਨ ਫੜਾਏ ਆ, ਬਿਆਨ ਪੜ੍ਹ, ਜਿੱਦਾਂ ਇਹਨਾਂ ਨੇ ਬਿਆਨ ਪੜ੍ਹੇ ਆ, ਪੜ੍ਹਨ ਤੋਂ ਬਾਵਜੂਦ ਇਹਨਾਂ ਨੇ ਸਾਡੇ ਤੇ ਸਾਨੂੰ ਉਲਟਾ ਇਹਨਾਂ ਨੇ ਭੜਕ ਕੇ ਸਾਨੂੰ ਪੈ ਗਏ।
ਭਾਜੀ।
ਠੀਕ ਹੈ।
ਤੁਹਾਡਾ ਕੀ ਨਾਂ ਹੈ ਭਾਜੀ?
ਕਰਨੈਲ ਸਿੰਘ ਜੀ।
ਕਰਨੈਲ ਸਿੰਘ ਜੀ, ਜਿਹੜੀ ਤੁਹਾਡੇ ਬੇਟੇ ਨਾਲ ਆਹ ਲੜਾਈ ਝਗੜਾ ਹੋਇਆ ਜਾਂ ਲੁੱਟ ਖੋਹ ਹੋਈ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜਿੱਦਾਂ ਠੇਕੇਦਾਰੀ ਬੰਦੇ ਕਰਦੇ ਆ, ਇਹ ਤਾਂ ਕੋਈ ਠੇਕੇਦਾਰੀ, ਕੋਈ ਬੰਦਾ ਦਿਹਾੜੀਦਾਰ ਦਿਹਾੜੀ ਨਹੀਂ ਲਾ ਸਕਦਾ। ਜੇ ਰਾਤ ਨੂੰ ਬੰਦੇ ਇੱਦਾਂ ਲੁੱਟ ਖੋਹ ਕਰਦੇ ਆ ਤਾਂ ਉਹ ਬੰਦੇ ਕਿੱਥੇ ਜਾਣਗੇ?
ਸਹੀ ਹੈ।
ਤੇ ਇਸੇ ਕਰਕੇ ਅਸੀਂ ਪੁਲਿਸ ਨੂੰ ਵੀ ਇਹੀ ਕਰਦੇ ਹਾਂ ਕਿ ਇਹਨਾਂ ਦਾ ਇਨਸਾਫ ਦਿੱਤਾ ਜਾਏ, ਪਰਚਾ ਕੀਤਾ ਜਾਏ ਇਹਨਾਂ ਤੇ।
ਠੀਕ ਆ ਜੀ। ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੰਕਲ ਜੀ, ਅਸੀਂ ਅੱਜ ਤੁਹਾਡੇ ਕੋਲ ਆਏ ਆ ਵੀ ਜਿਹੜਾ ਉਹ ਮੁੰਡਾ ਅੰਕੁਸ਼ ਕੁਮਾਰ ਆ, ਇਹ ਜਿਹੜੀ ਉਹਦੇ ਨਾਲ ਮੱਘਰ ਸਿੰਘ ਨੇ ਲੜਾਈ ਕੀਤੀ ਆ, ਤੁਹਾਡੇ ਤੋਂ ਉਹਨੇ ਬੂਟੇ ਖਰੀਦੇ ਸੀ, ਉਹ ਠੇਕੇਦਾਰੀ ਕਰਦਾ ਆ, ਆਪਣੀ ਰੋਜੀ ਰੋਟੀ ਚਲਾਉਂਦਾ ਆ।
ਹਾਂਜੀ। ਹਾਂਜੀ।
ਤੇ ਉਹਦੇ ਸਬੰਧ ਵਿੱਚ ਤੁਹਾਡੇ ਨਾਲ ਗੱਲਬਾਤ ਕਰਨੀ ਆ ਭਈ ਉਹ ਜਿਹੜਾ ਅੰਕੁਸ਼ ਕੁਮਾਰ ਆ, ਕੀ ਉਹਨੇ ਤੁਹਾਡੇ ਤੋਂ ਬੂਟੇ ਖਰੀਦੇ ਆ?
ਲਏ ਜੀ ਬੂਟੇ ਮੇਰੇ ਤੋਂ।
ਤੁਹਾਡੇ ਤੋਂ ਲਏ ਆ ਬੂਟੇ?
ਲਏ ਆ ਜੀ।
ਬਿਲਕੁਲ ਬੂਟੇ ਜਾਇਜ਼ ਸੀਗੇ?
ਬਿਲਕੁਲ।
ਜਿਹੜਾ ਮੱਘਰ ਸਿੰਘ ਆ, ਉਹ ਕਹਿੰਦਾ ਜੀ ਮੇਰਾ ਲਾਗੇ ਖੇਤ ਲੱਗਦਾ ਸੀ, ਸਾਡੇ ਅੰਬ ਵੱਢਣ ਆ ਗਏ ਜੀ, ਇਹ ਐਉਂ ਆ, ਉਹ ਸੱਚ ਆ ਗੱਲ ਜਾਂ ਝੂਠ ਆ?
ਕੋਈ ਝੂਠ ਆ ਜੀ, ਉਹਦਾ ਕੋਈ ਬੰਨਾ ਨਹੀਂ, ਕੋਈ ਵਸੀਬਾ ਨਹੀਂ ਮੇਰੇ ਨਾਲ ਲੱਗਦਾ।
ਅੱਛਾ ਜੀ।
ਤੁਸੀਂ ਮੌਕਾ ਜਾ ਕੇ ਦੇਖ ਸਕਦੇ ਹੋ।
ਠੀਕ ਆ ਜੀ।
ਹਾਂਜੀ।
ਨਹੀਂ, ਤੁਸੀਂ ਗਲਤ ਨਹੀਂ ਕਹਿਣਾ ਹੈਗਾ, ਸਿਆਣੇ ਬੰਦੇ ਆ ਤੁਸੀਂ, ਪਿੰਡ ਦੇ ਪਤਵੰਤੇ ਸੱਜਣ ਆ ਇਲਾਕੇ
ਕੋਈ ਬੰਨਾ ਨਹੀਂ, ਵਸੀਬਾ ਨਹੀਂ, ਮੇਰੇ ਨਾਲ ਕੋਈ ਨਹੀਂ ਲੱਗਦਾ।
ਅੱਛਾ ਜੀ।
ਤੁਸੀਂ ਆਪ ਮੌਕਾ ਜਾ ਕੇ ਦੇਖ ਲਓ।
ਤੇ ਇਹ ਫਿਰ ਲੜਾਈ ਦਾ ਕਾਰਨ ਕੀ ਬਣਿਆ ਜਿਹੜਾ ਅੰਕੁਸ਼ ਕੁਮਾਰ ਦੇ ਨਾਲ ਆ, ਜਾਂ ਹੋਰ ਵੀ ਪਤਾ ਲੱਗਾ ਲੋਕਾਂ ਦੇ ਨਾਲ ਇਹ ਗਾਹੇ ਬਗਾਹੇ ਲੜਾਈਆਂ ਕਰਦੇ ਆ, ਪੈਸੇ ਖੋਹ ਲੈਂਦੇ, ਕੀ ਚੱਕਰ ਆ?
ਇਹ ਹੁਣ ਮੈਂ ਤਾਂ ਮੌਕੇ ਤੇ ਹੈ ਨਹੀਂ ਗਾ ਜੀ, ਇਸ ਕੰਮ ਵਿੱਚ ਮੈਂ ਹੈ ਨਹੀਂ ਗਾ।
ਇਹ ਠੀਕ ਆ ਜੀ।
ਮੈਨੂੰ ਇਹਨੇ ਨਹੀਂ ਦੱਸਿਆ, ਇਹਨੇ ਨਹੀਂ ਦੱਸਿਆ।
ਠੀਕ ਆ ਜੀ।
ਮੈਨੂੰ 11 ਵਜੇ ਸਵੇਰ ਨੂੰ ਪਤਾ ਲੱਗਾ ਜੀ ਟਰੈਕਟਰ ਖੋਹ ਲਿਆ ਆ।
ਠੀਕ ਆ ਜੀ।
ਤੇ ਮੁੰਡੇ ਨੂੰ ਕੁੱਟਿਆ।
ਠੀਕ ਆ ਜੀ।
ਮੈਨੂੰ ਨਾ ਇਹਨੇ ਪਰਿਵਾਰ ਵੱਢਣ ਵਾਲਿਆਂ ਨੇ ਕੀਤਾ, ਨਾ ਉਹਨੇ ਜਾਣ ਲੱਗਿਆ ਨੇ ਮੈਨੂੰ।
ਮਤਲਬ ਜਿਹੜੇ ਅੰਕੁਸ਼ ਕੁਮਾਰ ਨੇ ਬੂਟੇ ਤੁਹਾਡੇ ਤੋਂ ਖਰੀਦੇ ਆ, ਨਾ ਕਿ ਚੋਰੀ ਵੱਢੇ ਆ?
ਖਰੀਦੇ ਆ। ਕੋਈ ਚੋਰੀ ਨਹੀਂ ਵੱਢੇ ਜੀ।
ਠੀਕ ਆ ਨਾ?
ਮੈਂ ਦੇਣ ਵਾਲਾ।
ਹਾਂਜੀ।
ਇਹ ਲੈਣ ਵਾਲਾ।
ਠੀਕ ਆ, ਠੀਕ ਆ। ਤੇ ਮੱਘਰ ਸਿੰਘ ਸੀਨਾ ਜੋਰੀ ਨਾਲ ਮਤਲਬ ਧੱਕਾ ਕਰਦਾ ਲੋਕਾਂ ਨਾਲ।
ਠੀਕ ਹੈ, ਠੀਕ ਹੈ ਜੀ।
ਮੈਂ ਨਾ ਪੱਤਰਕਾਰ ਬੋਲਦਾ ਜੀ ਇੰਡੀਆ ਨਿਊਜ਼ 48 ਤੋਂ।
ਹਾਂਜੀ, ਹਾਂਜੀ।
ਤੇ ਸਾਹਿਬ ਬਹਾਦਰ, ਕੋਈ ਤੁਹਾਡੀ ਲੜਾਈ ਹੋਈ ਆ, ਉਹਦੇ ਸਬੰਧ ਵਿੱਚ ਮੈਂ ਤੁਹਾਡੇ ਤੋਂ ਕੋਈ ਗੱਲਬਾਤ ਪੁੱਛਣੀ ਚਾਹੁੰਦਾ ਜੀ।
ਹਾਂਜੀ, ਹਾਂਜੀ।
ਇਹ ਕੋਈ ਬੰਦੇ ਇੱਥੇ ਦੇ ਮੂੰਡਕਾਂ ਦੇ ਕਿ ਚਠਿਆਲੀਆਂ ਦੇ ਆ,
ਹਾਂਜੀ ਹਾਂਜੀ।
ਲੱਕੜੀ ਲੁਕੜੀ ਵੱਢਦੇ ਸੀਗੇ ਤੇ ਉਹ ਤੁਸੀਂ ਕੋਈ ਫਾਇਰ ਫੂਰ ਵੀ ਕੱਢਿਆ ਤੇ
ਨਹੀਂ ਨਹੀਂ ਜੀ, ਅਸੀਂ ਕੋਈ ਫਾਇਰ ਨਹੀਂ ਕੱਢਿਆ ਜੀ, ਕੋਈ ਕੁਛ ਨਹੀਂ ਕੀਤਾ।
ਮਾਰਿਆ ਕੁੱਟਿਆ ਵੀ ਕਹਿੰਦੇ ਤੇ ਮਤਲਬ ਟਰੈਕਟਰ ਵੀ ਖੋਹ ਕੇ ਲੈ ਗਏ।
ਨਹੀਂ ਜੀ, ਏਦਾਂ ਦਾ ਕੁਛ ਨਹੀਂ ਸੀਗਾ।
ਹਾਂਜੀ।
ਸਾਡੇ ਖੇਤਾਂ ਲਾਗੇ ਅੰਬ ਵੱਢਦੇ ਸੀਗੇ।
ਅੱਛਾ ਜੀ।
ਤੇ ਰਾਤ ਦਾ ਟਾਈਮ ਸੀ 9 ਵਜੇ।
ਬਿਲਕੁਲ ਸਹੀ ਗੱਲ ਦੱਸਿਓ, ਦੇਖੋ ਤੁਸੀਂ ਸਾਡੇ ਭਾਈ ਆ।
ਬਿਲਕੁਲ ਸਹੀ, ਬਿਲਕੁਲ ਸਹੀ ਜੀ, ਇੱਥੇ ਅਸੀਂ ਵੀ ਬਿਲਕੁਲ ਸਹੀ ਦੱਸ ਰਹੇ ਹਾਂ।
ਕਿਉਂਕਿ ਮੈਂ ਉਹ ਗੁਰਨਾਮ ਸਿੰਘ ਦੇ ਵੀ ਬਿਆਨ ਲੈਣੇ ਆ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਕੀ ਕਾਰਨ ਕੀ ਹੋਇਆ ਲੜਾਈ ਦਾ, ਦੱਸੋ।
ਕਾਰਵਾਈ ਦੇਖੋ, ਲੜਾਈ ਲੜੂਈ ਦਾ ਕੋਈ ਨਹੀਂ, ਮੈਂ ਦੱਸ ਦਿੰਦਾ। ਰਾਤ ਦੇ 9 ਵਜੇ ਆਰੇ ਦੀ ਆਵਾਜ਼ ਆਈ।
ਅੱਛਾ ਜੀ।
ਤੇ ਮਸ਼ੀਨੀ ਵਾਲਾ ਚੱਲਦਾ ਸੀਗਾ ਤੇ ਮੈਂ ਫਿਰ ਅਸੀਂ ਦੇਖਣ ਗਏ ਵੀ ਸਾਡੇ ਉੱਥੇ ਸਾਡੀ ਦਰਖਤ ਆ ਉੱਥੇ।
ਅੱਛਾ ਜੀ।
ਤੇ ਜਾਂਦੇ ਦਰਖਤ ਵੱਢਦੇ ਸੀਗੇ ਤੇ ਮੇਰੇ ਗੇਟ ਲਾਗੇ ਟਰੈਕਟਰ ਖੜਾ ਸੀਗਾ।
ਅੱਛਾ ਜੀ।
ਤੇ ਮੈਂ ਇਹ ਕਿਹਾ ਵੀ ਤੁਸੀਂ ਇਹ ਰਾਤ ਨੂੰ ਕਾਹਤੋਂ ਵੱਢਦੇ, ਦਿਨੇ ਵੱਢੋ। ਇਹ ਵੀ ਮੈਨੂੰ ਗਾਲਾਂ ਕੱਢਣ ਲੱਗ ਪਏ।
ਅੱਛਾ ਜੀ।
ਤੇ ਮੁੜ ਕੇ ਮੈਂ ਵਾਪਸ ਆ ਗਿਆ ਪਿੰਡ ਨੂੰ।
ਅੱਛਾ ਜੀ।
ਮੈਂ ਤੇ ਪਿੰਡ ਦੇ ਮੋਹਤਬਰ ਬੰਦੇ ਲੈ ਕੇ ਅਸੀਂ ਦੁਬਾਰਾ ਗਏ ਆ ਤੇ ਫਿਰ ਇਹ ਦੌੜ ਗਏ ਸੀਗੇ।
ਅੱਛਾ ਜੀ।
ਟਰੈਕਟਰ ਛੱਡ ਕੇ, ਟਰੈਕਟਰ ਟਰਾਲੀ ਛੱਡ ਕੇ।
ਅੱਛਾ ਜੀ।
ਜੋ ਅਸੀਂ ਟਰੈਕਟਰ ਟਰਾਲੀ ਆਏ ਤੇ ਮੋਹਤਬਰ ਬੰਦਿਆਂ ਨਾਲ ਅਸੀਂ ਵਾਪਸ ਲੈ ਆਏ ਘਰ। ਤਾਂ ਅਗਲੇ ਦਿਨ ਫਿਰ ਇਹ ਆਏ ਤਾਂ ਆਪਣਾ ਟਰੈਕਟਰ ਟਰਾਲੀ ਲੈ ਗਏ। ਆਹ ਗੱਲ ਹੈ ਜੀ।
ਅੱਛਾ ਜੀ।
ਹਾਂਜੀ।
ਇਹ ਮਤਲਬ ਦੇਖੋ, ਐਲੀਗੇਸ਼ਨ ਇੱਕ ਦੂਸਰੇ ਤੇ ਲੱਗਦੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ।
ਸਾਡਾ ਦੇਖੋ, ਅਸੀਂ ਚੈਨਲ ਤੋਂ ਆ, ਅਸੀਂ ਜਿੱਥੇ ਖਬਰ ਲਾਉਣੀ ਹੈ ਇੱਕ ਦੂਸਰੇ ਨੂੰ ਪੁੱਛਣਾ ਹੁੰਦਾ ਆ। ਸਾਡੇ ਲਈ ਤੁਸੀਂ ਵੀ ਸਾਡੇ ਲਈ ਓਨੇ ਹੀ ਸੱਜਣ ਆ, ਉਹ ਵੀ ਓਨੇ ਹੀ ਆ, ਠੀਕ ਆ ਨਾ ਜੀ?
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਇਹ ਤੁਹਾਡੇ ਤੇ ਐਲੀਗੇਸ਼ਨ ਲਾਉਂਦੇ ਆ ਕਿ ਮੌਜੂਦਾ ਸਰਕਾਰ ਦੀ ਰਹਿਨੁਮਾਈ ਹੇਠ ਇਹ ਲੋਕਾਂ ਨੂੰ ਡਰਾ ਧਮਕਾ ਕੇ ਪੈਸੇ ਲੈਂਦੇ ਆ, ਕੀ ਇਹ ਸੱਚ ਆ?
ਨਹੀਂ ਨਹੀਂ ਨਹੀਂ, ਅਸੀਂ ਕੋਈ ਪੈਸੇ ਲੈਂਦੇ ਜੀ, ਅਸੀਂ ਵੀ ਮੁਲਾਜ਼ਮ ਹੈ। ਮੈਂ ਇੱਥੇ ਸਰਕਾਰੀ ਸਕੂਲ ਵਿੱਚ SLE post ਤੇ ਹਾਂ। ਅਸੀਂ ਕੋਈ ਇਹਦੇ ਪੈਸੇ ਨਹੀਂ ਲੈਂਦੇ ਜੀ।
ਕਿਹੜੀ ਜਗ੍ਹਾ ਸਕੂਲੇ ਆ ਜੀ ਤੁਸੀਂ?
ਮੈਂ ਸੀਨੀਅਰ ਸੈਕੰਡਰੀ ਸਕੂਲ ਛਾਂਗਲੇ।
ਅੱਛਾ, ਛਾਂਗਲੇ ਆ ਤੁਸੀਂ।
ਹਾਂਜੀ ਹਾਂਜੀ, ਇਹੋ ਜਿਹਾ ਕੋਈ ਚੱਕਰ ਨਹੀਂ।
ਇਹ ਜਿਹੜੀ ਗਨ ਦਾ ਆਬਜੈਕਸ਼ਨ ਲਾਉਂਦੇ ਆ, ਤੁਹਾਡੇ ਕੋਲ ਲਾਇਸੈਂਸ?
ਗਨ, ਮੈਂ ਕੋਈ ਗਨ ਲੈ ਕੇ ਨਹੀਂ ਗਿਆ ਜੀ।
ਨਹੀਂ, ਉੱਦਾਂ ਲਾਇਸੈਂਸੀ ਆ ਤੁਹਾਡੇ?
ਲਾਇਸੈਂਸ ਹੀ ਹੈ ਮੇਰੇ ਕੋਲ, ਹਥਿਆਰ ਹੈਗਾ। ਮੈਂ ਕੁਛ ਨਹੀਂ ਲੈ ਗਿਆ। ਇਹ ਹੁਣ ਜੋ ਮਰਜ਼ੀ ਲਾਈ ਜਾਣ ਜਿੱਦਾਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਤਾਂ ਬਿਲਕੁਲ ਤੁਹਾਡੇ ਵਿਊ ਲੈਣੇ ਆ, ਅਸੀਂ ਪੁਲਿਸ ਦੇ ਵੀ ਲੈਣੇ ਆ ਵਿਊ।
ਹਾਂਜੀ ਹਾਂਜੀ।
ਅਸੀਂ ਪੁਲਿਸ ਦੇ ਵੀ ਲੈਣੇ ਹੁੰਦੇ ਵਿਊ। ਤੇ ਕੀ ਇਹ ਗੱਲ ਝੂਠ ਆ ਵੀ ਤੁਹਾਡੀ ਮਤਲਬ ਕਿਸੇ MLA ਜਾਂ ਮੰਤਰੀ ਦੇ ਨਾਲ ਕੋਈ ਸੈਟਿੰਗ ਨਹੀਂ ਤਾਂ ਤੁਸੀਂ ਲੋਕਾਂ ਨੂੰ ਗਾਹੇ
ਨਹੀਂ, ਕੋਈ ਸੈਟਿੰਗ ਨਹੀਂ, ਕੋਈ ਸੈਟਿੰਗ ਨਹੀਂ ਜੀ ਸਾਡੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਡਰਾ ਧਮਕਾ ਕੇ ਕਹਿੰਦੇ ਅੰਬ ਵੱਢਦੇ ਆ ਤੇ ਉਹਨਾਂ ਦੇ ਪੈਸੇ ਲੈਂਦੇ ਆ ਏਦਾਂ।
ਕੋਈ ਸੈਟਿੰਗ ਨਹੀਂ। ਨਹੀਂ ਨਹੀਂ ਜੀ, ਅਸੀਂ ਕੋਈ ਨਹੀਂ ਕਿਹਾ ਵੀ ਭਾਵੇਂ ਕੁਛ ਨਹੀਂ ਕਰਦੇ, ਕੋਈ ਕਿਸੇ ਤੋਂ ਪੈਸਾ ਨਹੀਂ ਲੈਂਦੇ।
ਠੀਕ ਆ ਜੀ, ਤੇ ਇਹਨਾਂ ਦਾ ਟਰੈਕਟਰ ਮੋੜ ਦਿੱਤਾ ਸੀ ਦੂਸਰੇ ਦਿਨ?
ਹਾਂਜੀ, ਇਹਨਾਂ ਦਾ ਮੋੜਤਾ ਸੀ ਦੂਸਰੇ ਦਿਨ ਟਰੈਕਟਰ ਲੈ ਗਏ ਸੀ ਇਹ।
ਠੀਕ ਆ ਜੀ, ਧੰਨਵਾਦ। ਜੇ ਮੈਨੂੰ ਕੋਈ ਫੇਰ ਲੋੜ ਪਈ, ਮੈਂ ਫੇਰ ਫੋਨ ਵੀ ਕਰ ਸਕਦਾ ਤੁਹਾਨੂੰ।
ਹਾਂਜੀ ਹਾਂਜੀ।
ਮੈਂ ਗੜ੍ਹਦੀਵਾਲ ਤੋਂ ਹੀ ਆ, ਕੋਈ ਗੱਲ ਨਹੀਂ ਐਡੀ, ਠੀਕ ਆ।
ਹਾਂਜੀ ਹਾਂਜੀ। ਇਹ ਬੁੱਟਰ ਸਾਹਿਬ ਆਏ ਸੀ ਗੜ੍ਹਦੀਵਾਲ ਵਾਲੇ।
ਅੱਛਾ ਜੀ।
ਉਹ ਆਣ ਕੇ ਲੈ ਗਏ ਸੀਗੇ।
ਅੱਛਾ ਜੀ, ਬੁੱਟਰ ਸਾਹਿਬ ਵੀ ਆਪਣੇ ਮਿੱਤਰ ਹੀ ਆ, ਕੋਈ ਨਹੀਂ।
ਅੱਛਾ ਅੱਛਾ।
ਤੇ ਇਹ ਤੁਹਾਡੀ ਫਿਰ ਹੁਣ ਇਹਨਾਂ ਨੇ ਕੋਈ ਦਰਖਾਸਤਬਾਜ਼ੀ ਹੋਈ ਹੋਵੇ ਤਾਂ ਤੁਹਾਡਾ ਕੋਈ ਤੁਸੀਂ ਨੇੜੇ ਹੋ ਕੇ ਕੋਈ ਰਾਜੀਨਾਮਾ ਜਾਂ ਕਿੱਦਾਂ ਦੀ ਕੋਈ ਗੱਲਬਾਤ ਚੱਲੀ ਆ?
ਤੇ ਮੈਂ ਵੀ, ਹਾਂਜੀ ਹਾਂਜੀ। ਹਾਂਜੀ, ਅੱਜ ਜੀ ਇਹਨਾਂ ਨੇ 3 ਵਜੇ ਸੱਦਿਆ ਵਾ, ਟਾਈਮ ਦਿੱਤਾ ਆ।
ਅੱਛਾ ਜੀ।
3 ਵਜੇ ਜਾਣਾ, 3 ਵਜੇ ਜਾਣਾ।
ਅੱਛਾ ਜੀ।
ਹਾਂਜੀ, ਤੇ ਹਾਂਜੀ ਹਾਂਜੀ।
ਠੀਕ ਹੈ ਜੀ। ਹੋਰ ਕੋਈ ਗੱਲਬਾਤ, ਹੋਰ ਕੋਈ ਗੱਲ ਦੱਸੋ।
ਨਹੀਂ ਨਹੀਂ ਨਹੀਂ, ਕੋਈ ਗੱਲਬਾਤ ਨਹੀਂ ਸਾਡੀ ਕੋਈ। ਇਹਨਾਂ ਦੇ ਅਗਲੇ ਦਿਨ ਆਏ, ਪੁੱਛ ਲਓ, ਇਹ ਬੰਦੇ ਆਏ ਸੀ, ਇਹ ਵੀ ਆਏ ਜਿਹੜਾ ਅੰਬ ਪੜਦਾ ਨੀਲਾ ਜਾਂ ਇਹ ਸਾਡੇ ਪਿੰਡ ਦਾ ਲੰਬੜਦਾਰ ਸੀਗਾ ਤੇ ਹੋਰ ਵੀ ਮੋਹਤਬਰ ਬੰਦੇ ਸੀਗੇ। ਐਸੀ ਕੋਈ ਗੱਲ ਨਹੀਂ, ਉੱਥੇ ਕੋਈ ਗੱਲ ਨਹੀਂ ਹੋਈ।
ਐਕਚੁਅਲੀ ਪਤਾ ਕੀ ਹੈ, ਦੇਖੋ ਸਰਦਾਰ ਜੀ, ਉਹ ਜਿਹੜੀ ਅਸੀਂ ਮੁੰਡੇ ਦੀ ਉਹ ਦੇਖੀ ਨਾ, ਬੋਡੀ ਦੇਖੀ ਆ ਜਾਂ ਉਹ ਆ, ਉਹ ਕਹਿੰਦੇ ਰਫਲ ਦੇ ਵੱਟ ਮਾਰੇ ਆ ਸਾਡੇ, ਨੀਲ ਪਏ ਆ, ਸੱਟਾਂ ਲੱਗੀਆਂ।
ਨਹੀਂ ਨਹੀਂ ਜੀ, ਮੈਂ ਨਹੀਂ, ਨਹੀਂ, ਕੋਈ ਨਹੀਂ ਜਾਂ ਮੈਂ ਕੁਛ ਨਹੀਂ ਕਰੀਦਾ ਰਫਲ।
ਓਕੇ।
ਰਫਲ ਮੇਰੇ ਤੋਂ ਹੈ ਹੀ ਹੈ, ਇਹਨਾਂ ਨੂੰ ਲਾਇਸੈਂਸ ਮੇਰੇ ਤੋਂ ਰਫਲ।